ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਆਥ ਭਗਉਤੀ ਬ੍ਰਹਮ ਕਵਚ ਲਿਖਿਆ ਤੇ ਪਾਤਸ਼ਾਹੀ ਦਸਵੀਂ। ਖੜਗ ਖੰਡਾ ਅਸੀ ਅਰ ਗਰ ਧਰਮ ਰਛ ਤਗ ਛਤਰੀ। ਵਿਸ਼ਵਪਾਲ ਭੂਪਾਲ ਪਛ ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ ਈਸਵਰੀ ਕਰਵਾਰ ਹੈ। ਸਕਤ ਬ੍ਰਹਮੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਿਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਅਕਾਲ ਜਿਉਤੀ ਨਿਹਕਲੰਕਾ ਮਹਾਬਲੀ ਤ੍ਰਿਤਮਾਨ ਹੈ। ਪਵਮਾਨ ਕਾ ਖਲਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਤਨ ਸੁਖ ਸੰਪਤਾ। ਧਨ ਤਾਮ ਤਨ ਆਰੋਗ ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਬੀਰ। ਫਤਿਹ ਪਾਉ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ। ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਹੋਗ। ਯਾ ਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ। ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਹੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।